ਨਹੀਂ ਜਾਂਦਾ ਲੀਡਰਾਂ ਦਾ। ਮੈਂ ਪਹਿਲੇ ਦਿਨੋਂ ਕੈਸਟਾਂ 'ਚ ਕਹਿੰਦਾ ਰਿਹਾ, ਇਹਨਾਂ ਦਾ ਕੁਝ ਨਹੀਂ ਜਾਂਦਾ, ਤਾਂ ਲੜਾ ਕੇ ਤੁਰ ਜਾਂਦੇ ਨੇ। ਗੰਡਾਸੇ ਆਪਾਂ ਚੱਕੀ ਫਿਰਦੇ ਰਹਿੰਦੇ ਆ, ਇੱਕ ਦੂਜੇ ਦੀਆਂ ਬਰਾਤਾਂ ਚੜ੍ਹਨੋਂ ਹਟ ਜਾਂਦੇ ਆ। ਅਕਾਲੀਆਂ ਦੀ ਬਰਾਤ ਹੈ, ਕਾਂਗਰਸੀਆਂ ਦੀ ਬਰਾਤ ਹੈ, ਇੱਕ ਦੂਜੇ ਦੇ ਭੋਗਾਂ ਤੇ ਜਾਣੋਂ ਹਟ ਜਾਂਦੇ ਆ। ਉਹਨਾਂ ਦਾ ਭੋਗ ਹੈ, ਉਹਨਾਂ ਦਾ ਭੋਗ ਹੈ, ਆਪ ਉਹ ਇਕੱਠੇ ਬਹਿ ਜਾਂਦੇ ਨੇ ਚੰਡੀਗੜ੍ਹ, ਆਪਾਂ ਨੂੰ ਲੜਾ ਜਾਂਦੇ ਨੇ। ਸੋ ਇਸ ਕਰਕੇ ਮੈਂ ਹਮੇਸ਼ਾ ਕਹਿਣਾ ਕਿ ਪਿੰਡਾਂ ਵਾਲਿਓ, ਤੁਹਾਡੀ ਤਰੱਕੀ ਦਾ, ਤੁਹਾਡੇ ਜਵਾਕਾਂ ਦੀ ਤਰੱਕੀ ਦਾ ਇੱਕੋ ਹੀ ਰਾਹ ਹੈ ਕਿ ਏਕਾ ਰੱਖੋ, ਜਵਾਕਾਂ ਨੂੰ ਪੜ੍ਹਾਓ। ਪੜ੍ਹਾਉਣ ਵਾਸਤੇ ਸਹੂਲਤਾਂ ਦੇਣੀਆਂ ਸਰਕਾਰ ਦਾ ਕੰਮ ਹੈ, ਉਹਦੇ 'ਚ ਕੋਈ ਕਮੀ ਰਹੇ ਤਾਂ ਸਾਡੇ ਕੋਲ ਆਓ। ਸਕੂਲ ਵਧੀਆ ਮਿਲਣਗੇ, ਮਾਸਟਰ ਵਧੀਆ ਮਿਲਣਗੇ, ਮਾਸਟਰ ਨੂੰ ਟ੍ਰੇਨਿੰਗ ਦੇ ਕੇ ਆਉਂਦੇ ਆ। ਸਿੰਗਾਪੁਰ ਤੋਂ, ਫਿਨਲੈਂਡ ਤੋਂ, ਅਹਿਮਦਾਬਾਦ ਤੋਂ ਮਾਸਟਰਾਂ ਨੂੰ ਟ੍ਰੇਨਿੰਗ ਦਵਾ ਕੇ ਲਿਆਉਂਦੇ ਆ ਵੀ ਨਵੇਂ ਤਰੀਕੇ ਪੜ੍ਹਾਈ ਦੇ ਜਿਹੜੇ ਆਏ ਨੇ, ਉਹਦੇ ਨਾਲ ਸਾਡੇ ਜਵਾਕਾਂ ਨੂੰ ਪੜ੍ਹਾਓ। ਤੇ ਜਵਾਕਾਂ ਨੂੰ ਇਹ ਕਹਿੰਦੇ ਆ ਕਿ ਟੈਸਟ ਦੇ ਦਾ, ਚਾਹੇ ਸਾਡੇ ਪਿੰਡ ਦਾ, ਚਾਹੇ ਜਿਹੜੇ ਮਰਜ਼ੀ ਪਿੰਡ ਦਾ, ਜੇ ਤੇਰੇ ਨੰਬਰ ਆ ਗਏ ਤੈਨੂੰ ਕੋਈ ਨਹੀਂ ਰੋਕ ਸਕਦਾ, ਸਰਕਾਰ ਦੀ ਚਿੱਠੀ ਘਰੇ ਆਉਂਦੀ ਹੈ। ਕਈ ਵਾਰੀ ਉੱਥੇ ਨੌਕਰੀ ਵੰਡਣ ਦਾ ਸਮਾਰੋਹ ਹੁੰਦਾ, ਕਈ ਵਾਰੀ ਚੰਡੀਗੜ੍ਹ, ਕਈ ਵਾਰੀ ਲੁਧਿਆਣੇ। ਮੈਂ ਪੁੱਛ ਲੈਂਦਾ ਕਈ ਵਾਰੀ, ਜਾਂ ਉਹ ਆਪ ਹੀ ਦੱਸ ਦਿੰਦੇ, ਬਾਈ ਜੀ ਮੈਂ ਸਤੌਜ ਤੋਂ। ਮੈਂ ਕਿਹਾ ਤੂੰ ਕਿੰਨਾ ਦਾ, ਕਿਹੜੇ ਪਰਿਵਾਰ ਚੋਂ ਹੈ? ਕੋਈ ਮੈਨੂੰ ਇੱਕ ਗੁਲੀਏ ਕੇ ਪਰਿਵਾਰ ਚੋਂ ਮਿਲੇ ਸੀ ਮੈਨੂੰ, ਉਹਨਾਂ ਦੇ ਪਰਿਵਾਰ ਦੇ ਮੈਂਬਰ ਆਪਣੇ ਪਿੰਡ ਦੇ ਹੀ ਬਹੁਤ ਮਿਲਦੇ ਆ। ਮੈਨੂੰ ਪਤਾ ਨਹੀਂ ਹੁੰਦਾ ਪਰ ਉਹ ਵੀ ਉਹ ਸਤੌਜ ਦਾ ਹੈ। ਕਈ ਵਾਰੀ ਗਾਹਾਂ ਵਾਲੀ ਪੀੜ੍ਹੀ ਨੂੰ ਮੈਂ ਘੱਟ ਜਾਣਦਾ, ਪਰ ਖੁਸ਼ੀ ਹੁੰਦੀ ਹੈ। ਫਿਰ ਮੈਂ ਪੁੱਛ ਲੈਂਦਾ, ਕੋਈ ਸਿਫਾਰਿਸ਼ ਪੂਰਿਸ਼ ਤਾਂ ਨਹੀਂ ਲਾਈ ਕਿਤੇ, ਪਿੰਡ ਦਾ ਕਰਕੇ ਤਾਂ ਨੌਕਰੀ ਲੈ ਕੇ ਆਇਆ? ਨਾ ਜੀ, ਮੈਂ ਪੇਪਰ ਦੇ ਕੇ ਮੇਰੇ ਇੰਨੇ ਨੰਬਰ ਆਏ ਨੇ, ਹੁਣ ਮੈਂ ਦੂਜੀ ਨੌਕਰੀ ਲੈਣ ਲੱਗਿਆ, ਹੁਣ ਮੈਂ ਤੀਜੀ ਲੈਣ ਲੱਗਿਆ। ਸੋ ਜਿੰਨੇ ਵੀ ਇਸ ਵਕਤ ਮੀਡੀਆ ਰਾਹੀਂ ਸੁਣ ਰਹੇ ਹੋਣਗੇ ਲੋਕ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਮੈਨੂੰ ਜਿੰਨੇ ਮੇਰੇ ਪਿੰਡ ਦੇ ਲੋਕ ਪਿਆਰੇ ਨੇ, ਜਿੰਨੀਆਂ ਮੇਰੀਆਂ ਮਾਵਾਂ, ਮੇਰੀਆਂ ਚਾਚੀਆਂ, ਮੇਰੀਆਂ ਤਾਈਆਂ ਮੈਨੂੰ ਪਿਆਰੀਆਂ ਨੇ, ਜਿੰਨੇ ਉਹਨਾਂ ਦੇ ਜਵਾਕ ਪਿਆਰੇ ਨੇ, ਓਨੇ ਹੀ ਮੈਨੂੰ ਸਾਰੇ ਪੰਜਾਬ ਦੇ ਇਕੱਲੇ ਇਕੱਲੇ ਪਿੰਡ ਦੇ, ਇਕੱਲੇ ਇਕੱਲੇ ਕਸਬੇ ਦੇ, ਸ਼ਹਿਰ ਦੇ ਲੋਕ ਪਿਆਰੇ ਨੇ। ਮੇਰੇ ਲਈ ਕੋਈ ਐ ਹੋਰ ਅੱਖ ਨਹੀਂ ਹੈਗੀ ਮੈਂ ਕਿਸੇ ਖਾਸ ਬੰਦੇ ਦੇ ਜਵਾਕਾਂ ਨੂੰ ਕਿਸੇ ਹੋਰ ਅੱਖ ਨਾਲ ਦੇਖਾਂ ਤੇ ਉਹਨਾਂ ਗਰੀਬਾਂ ਨੂੰ ਜਾਂ ਜਿਹੜੇ ਇੰਟੈਲੀਜੈਂਟ ਬੱਚੇ ਨੇ, ਜਿਹੜੇ ਉੱਡਣਾ ਚਾਹੁੰਦੇ ਆ ਅਸਮਾਨਾਂ ਤੇ, ਤੇ ਉਹਨਾਂ ਨੂੰ ਮੈਂ ਕਿਸੇ ਹੋਰ ਅੱਖ ਨਾਲ ਦੇਖਾਂ, ਇਹ ਹੋ ਨਹੀਂ ਸਕਦਾ।